ਬਰਨਾਲਾ ਦੀ ਸਬ ਡਿਵੀਜ਼ਨ ਤਪਾ ਦੀ ਪੁਲਿਸ ਨੇ ਇੱਕ ਪ੍ਰਵਾਸੀ ਮਜ਼ਦੂਰ ਦੇ ਅੰਨ੍ਹੇ ਕਤਲ ਕੇਸ ਦੀ ਗੁੱਥੀ ਨੂੰ ਸੁਲਝਾਉਂਦੇ ਹੋਏ ਕਤਲ ਦੇ ਦੋਸ਼ੀ 10 ਪ੍ਰਵਾਸੀ ਮਜ਼ਦੂਰਾਂ ਸਮੇਤ 11 ਜਣਿਆਂ ਦੇ ਖਿਲਾਫ ਕਤਲ ਅਤੇ ਹੋਰ ਵੱਖ-ਵੱਖ ਧਾਰਾਵਾਂ ਤਹਿਤ ਮੁਕੱਦਮਾ ਦਰਜ ਕੀਤਾ ਹੈ। ਪੁਲਿਸ ਨੇ ਇਸ ਮਾਮਲੇ ਵਿੱਚ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਵੀ ਕਰ ਲਿਆ ਹੈ, ਜਦਕਿ ਬਾਕੀ ਦੋਸ਼ੀਆਂ ਦੀ ਗ੍ਰਿਫਤਾਰੀ ਲਈ ਪੁਲਿਸ ਵੱਲੋਂ ਟੀਮਾਂ ਗਠਿਤ ਕਰਕੇ ਛਾਪੇਮਾਰੀ ਕੀਤੀ ਜਾ ਰਹੀ ਹੈ। ਇਸ ਸੰਬੰਧੀ ਪ੍ਰੈਸ ਕਾਨਫਰੰਸ ਦੌਰਾਨ ਬਰਨਾਲਾ ਦੇ ਐਸਪੀਡੀ ਸ਼੍ਰੀ ਅਸ਼ੋਕ ਕੁਮਾਰ ਨੇ ਦੱਸਿਆ ਕਿ ਬਿਹਾਰ ਦੇ ਜ਼ਿਲ੍ਹਾ ਪੂਰਨੀਆ ਦੇ ਥਾਣਾ ਜਾਨਕੀ ਨਗਰ ਤੋਂ ਇੱਕ 0 ਨੰਬਰ FIR Barnala police ਨੂੰ ਮਿਲੀ ਸੀ, ਜਿਸ ਵਿੱਚ ਸੰਗੀਤਾ ਦੇਵੀ ਪਤਨੀ ਅਕੇਸ਼ ਕੁਮਾਰ ਉਰਫ ਸ਼ੰਕਰ ਨੇ ਉਸ ਦੀ ਪਤੀ ਅਕਸ਼ੇ ਕੁਮਾਰ ਸ਼ੰਕਰ ਦੇ ਝੋਨਾ ਲਗਾਉਣ ਦਾ ਸੀਜ਼ਨ ਲਾਉਣ ਲਈ ਪੰਜਾਬ ਦੇ ਤਪਾ ਖੇਤਰ ਵਿੱਚ ਆਉਣ ਦਾ ਜ਼ਿਕਰ ਕੀਤਾ, ਪਰੰਤੂ ਸੰਗੀਤਾ ਦੇਵੀ ਦੇ ਦੱਸਣ ਅਨੁਸਾਰ ਸ਼ੰਕਰ ਵਾਪਸ ਮੁੜ ਕੇ ਆਪਣੇ ਜੱਦੀ ਰਾਜ ਬਿਹਾਰ ਦੇ ਪਿੰਡ ਸਿਲਾਨਾਥ ਰਪੋਲੀ ਨਹੀਂ ਗਿਆ। ਸੰਗੀਤਾ ਦੇਵੀ ਨੇ ਦੱਸਿਆ ਕਿ ਉਸ ਦਾ ਪਤੀ ਅਕਸ਼ੇ ਕੁਮਾਰ ਉਰਫ ਸ਼ੰਕਰ ਉਹਨਾਂ ਦੇ ਪਿੰਡ ਦੇ ਹੀ ਹੋਰ ਮਜ਼ਦੂਰਾਂ ਦੇ ਨਾਲ ਮਿਲ ਕੇ ਤਪਾ ਵਿਖੇ ਗਿਆ ਸੀ, ਜਿਸ ਦੇ ਆਧਾਰ ਤੇ ਤਪਾ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਪੜਤਾਲ ਕੀਤੀ ਗਈ ਤੇ ਇਸ ਮਾਮਲੇ ਵਿੱਚ ਤਿੰਨ ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਬਾਕੀ ਆਰੋਪੀਆਂ ਦੀ ਭਾਲ ਹਜੇ ਜਾਰੀ ਹੈ। ਆਓ ਜਾਣਦੇ ਹਾਂ ਕੀ ਕਹਿ ਰਹੇ ਹਨ ਐਸਪੀਡੀ ਬਰਨਾਲਾ।
ਬਿਲਕੁਲ ਜੀ, ਇਹ ਬਲਾਈਂਡ ਮਰਡਰ ਹੈ, ਜਿਹੜਾ ਕਿ ਇਹ ਸਾਡੇ ਤਪਾ ਸਬ ਡਿਵੀਜ਼ਨ ਨੇ ਬਹੁਤ ਹੀ ਮਿਹਨਤ ਮੁਸ਼ੱਕਤ ਦੇ ਨਾਲ ਇਹਨੂੰ ਟਰੇਸ ਕੀਤਾ ਹੈ। ਕੀ ਹੁੰਦਾ ਹੈ, 1/9/25 ਨੂੰ ਇੱਕ ਬਿਹਾਰ ਤੋਂ ਈਮੇਲ ਰਾਹੀਂ ਜ਼ੀਰੋ FIR ਦਰਜ ਹੋ ਕੇ ਥਾਣੇ ਵਿੱਚ ਆਉਂਦੀ ਹੈ, ਜਿਸ ਦੇ ਉੱਪਰ ਸਾਡੇ ਥਾਣੇ ਦੇ ਵਿੱਚ 120 ਨੰਬਰ ਮੁਕੱਦਮਾ 1/9/25 ਨੂੰ ਦਰਜ ਕੀਤਾ ਜਾਂਦਾ ਹੈ, ਜਿਹੜਾ ਕਿ 103 61 ਜਿਮਨ 2 238 BNS ਦੇ ਤਹਿਤ ਦਰਜ ਕੀਤਾ ਜਾਂਦਾ ਹੈ, ਜਿਹਨੂੰ ਆਪਾਂ ਪਹਿਲਾਂ 302 120 ਵੀ ਮੰਨਦੇ ਸੀਗੇ IPC। ਸੋ ਉਸ ਤੋਂ ਬਾਅਦ ਸਾਡੀਆਂ ਪੁਲਿਸ ਟੀਮਾਂ ਨੇ, ਟੈਕਨੀਕਲ ਸਟਾਫ ਨੇ ਆਪਣੀ ਪੂਰੀ ਜੱਦੋ-ਜਹਿਦ ਦੇ ਨਾਲ ਇਹ ਦੋ ਬੰਦੇ ਜਿਹੜੇ ਸੀਗੇ 1/9 ਨੂੰ ਹੀ ਗ੍ਰਿਫਤਾਰ ਹੋ ਜਾਂਦੇ ਨੇ, ਜਿਨ੍ਹਾਂ ਦਾ ਨਾਮ ਹੈ ਦੋਸ਼ੀ ਜਿਹੜਾ ਹੈਗਾ ਖੁਸ਼ੀ ਲਾਲ ਰਿਸ਼ੀ ਤੇ ਦੂਸਰਾ ਸੀ ਜੀ ਭੂਮੀ ਰਿਸ਼ੀ ਦੇਵ। ਇਹ ਤਾਜੋ ਕੈਂਚੀਆਂ ਤੋਂ ਤਪਾ 1/9 ਨੂੰ ਗ੍ਰਿਫਤਾਰ ਹੋ ਜਾਂਦੇ। ਉਸ ਤੋਂ ਬਾਅਦ ਇਹਨਾਂ ਦੀ ਪੁੱਛ ਪੜਤਾਲ ਤੋਂ ਅੱਗੇ ਚੱਲਦੇ ਹੋਏ ਇਹ ਪਤਾ ਲੱਗਦਾ ਕਿ ਜਿਹੜਾ ਜਗਨ ਹੈ, ਇਹ 11 ਬੰਦਿਆਂ ਦਾ ਹੈੱਡ ਸੀਗਾ, 10 ਬੰਦਿਆਂ ਦਾ, ਜਿਹੜਾ ਕਿ ਉੱਥੋਂ ਬਿਹਾਰ ਤੋਂ ਹਰ ਸਾਲ ਇੱਥੇ ਬਹੁਤ ਸਾਰੇ ਕਿਸਾਨਾਂ ਦੇ ਵਿੱਚ ਜਿਹੜੇ ਅੱਜ ਕੱਲ੍ਹ ਜੀਰੀ ਦਾ ਕੰਮ ਚੱਲਦਾ, ਉਹਦੇ ਵਾਸਤੇ ਇਹ ਆਉਂਦੀ ਸੀ ਸਾਰੇ ਉੱਥੋਂ। ਇਸੇ ਤਰ੍ਹਾਂ ਹੁਣ ਵੀ ਆਏ ਹੋਏ ਸੀਗੇ। ਜਿਹੜਾ ਮਰਨ ਵਾਲਾ ਹੈਗਾ, ਉਹ ਹੈਗਾ ਸ਼ੰਕਰ ਪੁੱਤਰ ਦੇਵਾਨੰਦ, ਵਾਸੀ ਵਾਰਡ ਨੰਬਰ 8, ਸ਼ਿਲਾਨਾਥ ਰੋਪਾਲੀ, ਜ਼ਿਲ੍ਹਾ ਪੂਰਨੀਆ।
ਸਾਰੇ ਇੱਕੋ ਪਿੰਡ ਦੇ।
ਇਹ ਸਾਰੇ ਮਤਲਬ ਦਾ ਖਾਣਾ ਬਣਾਉਣ ਦਾ ਕੰਮ ਇਹਨੂੰ ਸੌਂਪਿਆ ਹੁੰਦਾ ਸੀ ਸ਼ੰਕਰ ਨੂੰ। ਤਾਂ ਇਹ ਪਿਛਲੇ ਕਾਫੀ ਸਮੇਂ ਤੋਂ, ਇੱਕ ਹਫ਼ਤੇ 10 ਦਿਨਾਂ ਤੋਂ ਇਹਨਾਂ ਨੂੰ ਬਾਰ-ਬਾਰ ਜਗਨ ਨੂੰ ਕਹਿ ਰਿਹਾ ਸੀਗਾ ਕਿ ਮੈਨੂੰ 5000 ਰੁਪਏ ਦੀ ਲੋੜ ਹੈ, ਮੈਨੂੰ ਦੇ ਦਿਓ, ਜਿੱਥੇ ਇਹਨਾਂ ਦਾ ਆਪਸ ਦੇ ਵਿੱਚ ਚੱਲਦਾ ਰਹਿੰਦਾ ਸੀ ਕਾਫੀ ਦਿਨਾਂ ਤੋਂ। 23 ਜੁਲਾਈ ਨੂੰ ਰਾਤ ਦੇ ਕਰੀਬ 10 ਕੁ ਵਜੇ ਇਹਨਾਂ ਦਾ ਫੇਰ ਇਸੇ ਗੱਲ ਨੂੰ ਲੈ ਕੇ ਜਿਵੇਂ ਹੀ ਹੋਇਆ ਤੇ ਉਹਨਾਂ ਨੇ ਆਪਣੀ ਸਾਰੇ ਇਹ ਜਿਹੜੇ ਜਗਨ ਦੇ ਨਾਲ ਦੋ ਲੜਕੇ ਵੀ ਸੀਗੇ ਤੇ ਹੋਰ ਸਾਰੇ ਉਹਨੂੰ ਜਿੰਨੇ ਸੀਗੇ ਸਾਰੇ, ਇਹਨਾਂ ਨੇ ਸਲਾਹ ਕਰਕੇ ਉਹਨੂੰ ਕੁੱਟਿਆ, ਇੱਕ ਪੇੜ ਦੇ ਨਾਲ ਬੰਨ੍ਹਿਆ ਔਰ ਪਿੱਛੇ ਇਹਨਾਂ ਨੇ ਇੱਕ ਗਮਛਾ ਪਾਇਆ ਹੁੰਦਾ ਛੋਟਾ ਜਿਹਾ, ਉਹ ਗਮਛੇ ਦੇ ਨਾਲ ਬੰਨ੍ਹ ਕੇ ਇਹਨੂੰ ਗਲੇ ਤੋਂ ਇਹਨੂੰ ਮਾਰਤਾ। ਮਾਰ ਕੇ ਤੇ ਕੋਲ ਹੀ 250-300 ਗਜ ਦੀ ਦੂਰੀ ਤੇ ਕਾਫੀ ਪੇੜ ਪੌਦੇ, ਝਾੜੀਆਂ, ਜਿਵੇਂ ਜੰਗਲ ਟਾਈਪ, ਤੇ ਨਾਲ ਇੱਕ ਡਰੇਨ ਸੀਗੀ, ਉੱਥੇ ਜ਼ਮੀਨ 'ਚ ਦੱਬਤਾ।
ਡਰੇਨ।
ਦੱਬ ਕੇ ਤੇ ਇਹ ਉੱਥੋਂ ਫਰਾਰ ਹੋ ਗਏ। ਉਸ ਤੋਂ ਬਾਅਦ ਆਪਣੇ ਇੱਥੇ ਹੜ੍ਹਾਂ ਦਾ ਪਾਣੀ ਆ ਗਿਆ। ਸਾਡੇ ਸਾਰੀ ਪੁਲਿਸ ਟੀਮ ਨੂੰ ਲੱਭਣ ਦੇ ਵਿੱਚ ਬਹੁਤ ਦਿੱਕਤ ਆ ਰਹੀ ਸੀਗੀ ਔਰ ਫਿਰ ਵੀ ਬੜੀ ਇਹ ਮਤਲਬ ਜਿਹੜਾ ਸਾਡੇ ਵਾਸਤੇ ਇੱਕ ਬੜਾ ਚੈਲੰਜ ਸੀਗਾ, ਕਿਉਂ ਜੇ ਉਹ ਬਲਾਈਂਡ ਮਰਡਰ ਸੀਗਾ ਤੇ ਇਹਨਾਂ ਨੂੰ ਫੜਨਾ ਵੀ ਬਹੁਤ ਜ਼ਰੂਰੀ ਸੀਗਾ ਤੇ ਡੈੱਡ ਬੋਡੀ ਰਿਕਵਰ ਕਰਨੀ ਬਹੁਤ ਜ਼ਿਆਦਾ ਸਾਡੇ ਵਾਸਤੇ ਮੁਸ਼ਕਲ ਜਿਹਾ ਕੰਮ ਬਣਿਆ ਹੋਇਆ ਸੀ, ਜਿਹੜਾ ਕਿ ਸਾਡੇ ਸਾਰੇ ਟੀਮਾਂ ਨੇ, ਟੈਕਨੀਕਲ ਸਟਾਫ ਨੇ, ਸਾਡੇ SHO, ਸਾਡੇ DSP ਤਪਾ, ਇਹਨਾਂ ਸਾਰਿਆਂ ਨੇ ਬਹੁਤ ਮਿਹਨਤ ਕਰਕੇ ਔਰ ਕੱਲ੍ਹ ਡੈੱਡ ਬੋਡੀ ਰਿਕਵਰ ਕੀਤੀ, ਜਿਹੜੀ ਕਿ JCB ਦੀ ਹੈਲਪ ਨਾਲ ਹੋਰ ਕਈ ਅਸੀਂ ਉੱਥੋਂ ਪੱਟ ਕੇ ਤੇ ਬੜੇ ਜਿਹੜੀ ਕਿ ਜਲ ਜਿਹੜੀ ਕਾਫੀ ਜ਼ਿਆਦਾ ਐਸੀ ਸਥਿਤੀ ਵਿੱਚ ਸੀਗੀ ਕਿ ਜਿਹਨੂੰ ਅਸੀਂ ਉਹਨੂੰ ਕੱਢ ਕੇ ਤੇ ਫਿਰ ਉਹਨੂੰ ਮੈਡੀਕਲ SDM ਸਾਹਿਬ ਨਾਲ ਸੀਗੇ, ਸਾਰੇ ਸਿਵਲ ਦਾ ਸਟਾਫ ਵੀ ਨਾਲ ਸੀਗਾ, ਸੋ ਉਹਨੂੰ ਕਰਕੇ ਅਗਲੀ ਕਾਰਵਾਈ ਵਾਸਤੇ ਪੇਸ਼ ਕੀਤਾ।
ਗਲ ਚੁੱਕੇ।
ਤੇ ਇਸ ਤੋਂ ਇਲਾਵਾ ਜਿਹੜਾ ਸਾਡਾ ਹੁਣ ਤੱਕ ਦੀ ਜਿਹੜੀਆਂ ਟੀਮਾਂ ਹੈਗੀਆਂ, ਉਹ ਹੋਰ ਵੀ ਜਿਹੜੇ ਦੋਸ਼ੀ ਰਹਿੰਦੇ ਨੇ ਬਾਕੀ ਦੇ, ਉਹਨਾਂ ਨੂੰ ਫੜਨ ਵਾਸਤੇ ਲੱਗੀਆਂ ਹੋਈਆਂ। ਸੋ ਇਹ ਜਿਹੜਾ ਇੱਕ ਕਾਫੀ ਚੈਲੰਜ ਵਾਲਾ ਕੰਮ ਸੀਗਾ, ਉਹ ਸਾਡਾ ਡੈੱਡ ਬੋਡੀ ਲੱਭਣ ਵਾਲਾ, ਉਹ ਬਹੁਤ ਅੱਛਾ ਹੋ ਗਿਆ। ਸਾਡੀ ਇਹ ਮਤਲਬ ਸਾਡੀ ਪੁਲਿਸ ਦੀ ਕਾਫੀ ਵੱਡੀ ਕਾਮਯਾਬੀ ਹੈ, ਕਿਉਂ ਜੇ ਬਲਾਈਂਡ ਮਰਡਰ ਸੀਗਾ, ਇਹਨੂੰ ਬੜੇ ਸੁਚੱਜੇ ਢੰਗ ਨਾਲ ਟਰੇਸ ਕੀਤਾ ਜਾ ਚੁੱਕਾ। ਮੈਂ ਤੁਹਾਨੂੰ ਦੱਸਿਆ ਕਿ ਇਹ ਕੁੱਕ ਦਾ ਕੰਮ ਕਰ ਰਿਹਾ ਸੀ। ਇਹ 10 ਜਿਹੜੇ ਬੰਦੇ ਸੀ ਕੰਮ ਕਰਦੇ ਸੀਗੇ, ਇਹਨਾਂ ਚੋਂ ਇੱਕ ਬੰਦਾ ਇਹ ਇਹਨਾਂ ਦੀ ਰੋਟੀ ਪਾਣੀ ਸਵੇਰੇ, ਦੁਪਹਿਰੇ, ਸ਼ਾਮੀ ਇਹ ਬਣਾ ਕੇ ਤਿਆਰ ਰੱਖਦਾ ਸੀ ਤੇ ਖਵਾਉਂਦਾ ਸੀਗਾ। ਇਹਨਾਂ ਜੋ ਤੈਅ ਹੋਇਆ ਸੀ ਉਹ ਪਤਾ ਨਹੀਂ ਹੁਣ ਡਿਟੇਲ 'ਚ ਆ ਕੇ ਅੱਗੇ ਇਨਵੈਸਟੀਗੇਸ਼ਨ ਪਤਾ ਲੱਗੂਗਾ, ਪਰ ਉਹਨੂੰ ਆਪਣੇ ਖਰਚੇ ਵਾਸਤੇ 2 ਕੁ ਮਹੀਨਿਆਂ ਤੋਂ ਬਾਅਦ ਇਹਨਾਂ ਨੂੰ ਕਹਿਣਾ ਸ਼ੁਰੂ ਕਰਤਾ ਵੀ ਮੈਨੂੰ 5000 ਦੀ ਲੋੜ ਹੈ, ਮੈਨੂੰ ਦੇ ਦਿਓ। ਪਰ ਉਹ 5000 ਨਾ ਦੇ ਦਿੱਤਾ ਨਹੀਂ, ਉਸ ਤੋਂ ਇਲਾਵਾ ਇਹਨੂੰ ਮਾਰ ਹੀ ਦਿੱਤਾ। ਗ੍ਰਿਫਤਾਰੀ 3 ਬੰਦਿਆਂ ਦੀ ਹੋ ਚੁੱਕੀ ਹੈ।
ਤੇ ਸਰ, ਰੌਲਾ ਇਹਦਾ ਜਗਨ ਨਾਲ
ਜਿਹੜਾ ਮਾਰਨ ਵਾਲਾ ਬੰਦਾ ਉਹ ਜਗਨ ਜਿਹੜਾ ਇਹਨਾਂ ਦਾ ਹੈੱਡ ਸੀਗਾ, ਹੈੱਡ ਸੀ ਇਹਨਾਂ ਦਾ, ਕੁੱਕ ਠੇਕੇਦਾਰ, ਜਿਵੇਂ ਆਪਾਂ ਠੇਕੇਦਾਰ ਕਹਿੰਦੇ, ਪੈਸੇ ਜਗਨ ਤੋਂ ਮੰਗੇ ਸੀ।
ਠੇਕੇਦਾਰ।
ਉਹ ਅੱਜ ਕੱਲ੍ਹ ਸਾਡਾ ਇਹ ਜਿਹੜੀ ਹੈਗਾ ਉਹਦੇ ਵਿੱਚ ਇਹ ਹੈ ਵੀ ਸਾਡੀ ਜਿਵੇਂ ਇੱਥੋਂ ਚਲੇ ਗਏ ਸੀਗੇ, ਹੁਣ ਉੱਥੇ ਜਾ ਕੇ ਉਹਨਾਂ ਨੇ ਰਪਟ ਕਰਤੀ ਥਾਣੇ 'ਚ। ਉਹ ਰਹਿੰਦੇ ਤਾਂ ਇੱਥੇ ਸੀ, ਮਰਡਰ ਇੱਥੋਂ ਸੀਗਾ, ਤਾਂ ਉਹਨਾਂ ਨੇ ਜ਼ੀਰੋ FIR ਕੱਟਣੀ ਸੀਗੀ, ਉਹ ਜ਼ੀਰੋ FIR ਕੱਟ ਕੇ ਉਹਨਾਂ ਸਾਡੇ ਕੋਲ ਭੇਜਤੀ। ਉਸ ਤੋਂ ਬਾਅਦ ਅਸੀਂ ਆਪਣੀ ਥਾਣੇ 'ਤੇ ਕਰਤੀ ਵਾਸਤੇ ਵੀ ਦੱਬੀ ਕਿੱਥੇ ਹੈ ਉਹ ਜਗ੍ਹਾ, ਕਦੀ ਕਦੀ ਕਿਤੇ ਕਦੇ ਕਿਤੇ। ਪਰ ਫਿਰ ਜਦੋਂ ਆਹ ਹੁਣ ਤੀਸਰਾ ਦੋਸ਼ੀ ਫੜਿਆ ਗਿਆ, ਫਿਰ ਇਹਨਾਂ ਦੇ ਇੰਕਸ਼ਾਫ 'ਤੇ ਅਸੀਂ ਸਹੀ ਟਿਕਾਣੇ 'ਤੇ ਪਹੁੰਚ ਸਕੇ। ਕੋਸ਼ਿਸ਼ ਚੱਲ ਰਹੀ ਹੈ ਔਰ ਟੀਮਾਂ ਸਾਡੀਆਂ ਬਣੀਆਂ ਹੋਈਆਂ ਨੇ, ਹੁਣ ਵੀ ਲੱਗੀਆਂ ਹੋਈਆਂ ਨੇ, ਜਲਦੀ ਬਾਕੀ ਦੀ ਗ੍ਰਿਫਤਾਰੀ ਵੀ ਕੀਤੀ ਜਾਵੇ। ਇਹ ਹਲੇ ਕਨਫਰਮ ਸਾਡਾ ਸੀਕਰੇਟ ਵੀ ਹੁੰਦਾ, ਪਰ ਫਿਲਹਾਲ ਇਹੀ ਹੈ ਕਿ ਹਲੇ ਪੰਜਾਬ ਤੋਂ ਕੁਝ ਬੰਦੇ ਬਾਹਰ ਵੀ ਨੇ, ਲੇਕਿਨ ਅਸੀਂ ਉਹਨਾਂ ਨੂੰ ਪੂਰਾ ਟਰੇਸ ਕਰ ਰਹੇ ਹਾਂ। ਹਾਂਜੀ, 15 ਤੱਕ ਰਿਮਾਂਡ ਹੈਗਾ ਇਹਨਾਂ ਦਾ।